ਬੋਲੀਏ ਜੀ ਸ਼ੰਕਰ ਭਗਵਾਨ ਬਾਬਾ ਸ੍ਰੀ ਚੰਦ ਜੀ ਭਗਵਾਨ
ਕੀ ਜੈ। ਕੀ ਜੈ।
ਉਹ ਆਈ ਭਾਗਾਂ ਵਾਲੀ ਬੜੀ ਏ ਸੁਲੱਖਣੀ, ਮਾਤਾ ਭਾਗਾਂ ਵਾਲੀ ਬੜੀ ਏ ਸੁਲੱਖਣੀ, ਮਾਤਾ ਭਾਗਾਂ ਵਾਲੀ ਬੜੀ ਏ ਸੁਲੱਖਣੀ।
ਜਿਹਦੀ ਕੁੱਖੋਂ ਜਾਏ ਬਾਲੀ ਸੰਸਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਓ ਪੰਦਰਾਂ ਇਕਵੰਜਾ ਹੋਇਆ ਪ੍ਰਕਾਸ਼ ਜੀ, ਆਏ ਭੋਲੇਨਾਥ ਛੱਡ ਕੇ ਕੈਲਾਸ਼ ਜੀ, ਆਏ ਭੋਲੇਨਾਥ ਛੱਡ ਕੇ ਕੈਲਾਸ਼ ਜੀ।
ਮਹਾਦੇਵ ਮਾਤ ਲੋਕ ਨੂੰ ਸਵਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਓ ਸੁਲਤਾਨਪੁਰ ਅਵਤਾਰ ਆਇਆ ਸੀ ਹੋ, ਸੁਲਤਾਨਪੁਰ ਅਵਤਾਰ ਆਇਆ ਸੀ, ਚਾਰੇ ਪਾਸੇ ਕੂੜ ਦਾ ਹਨੇਰਾ ਛਾਇਆ ਸੀ, ਚਾਰੇ ਪਾਸੇ ਕੂੜ ਦਾ ਹਨੇਰਾ ਛਾਇਆ ਸੀ।
ਚੱਕਤਾ ਹਨੇਰਾ ਚਾਨਣ ਪਸਾਰ ਦੇ, ਚਾਨਣ ਪਸਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਦਾਦੀ ਤੇ ਪਿਤਾ ਜੀ ਬੜੇ ਹਰਸ਼ਾਏ ਨੇ, ਬੜੇ ਹਰਸ਼ਾਏ ਨੇ, ਭੂਆ ਨਾਨਕੀ ਨੇ ਸ਼ਗਨ ਮਨਾਏ ਨੇ, ਭੂਆ ਨਾਨਕੀ ਨੇ ਸ਼ਗਨ ਮਨਾਏ ਨੇ।
ਜੈ ਰਾਮ ਫੂਫਾ ਬਾਰ ਨੇ ਸੀ ਬਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਉਹ ਰਘੁਕੁਲ ਵੇਦੀ ਵੰਸ ਹੈ ਮਹਾਨ ਜੀ ਹੋ, ਰਘੁਕੁਲ ਵੇਦੀ ਵੰਸ ਹੈ ਮਹਾਨ ਜੀ, ਵੰਸ ਹੈ ਮਹਾਨ ਜੀ, ਕਾਲੂ ਦਾਦਾ ਦਿੰਦੇ ਦਿਲ ਖੋਲ ਦਾਨ ਜੀ, ਕਾਲੂ ਦਾਦਾ ਦਿੰਦੇ ਦਿਲ ਖੋਲ ਦਾਨ ਜੀ।
ਖੋਲ ਤੇ ਦੁਆਰ ਸਭ ਨੂੰ ਭੰਡਾਰ ਦੇ, ਸਭ ਨੂੰ ਭੰਡਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਉਹ ਪਿੰਡ ਤੇ ਵਿਭੂਤੀ ਕੰਨੀ ਮਾਸ ਮੁੰਦਰ, ਸੀਸ ਤੇ ਜਟਾਵਾਂ ਲੱਗਦੀਆਂ ਸੁੰਦਰ, ਸੀਸ ਤੇ ਜਟਾਵਾਂ ਲੱਗਦੀਆਂ ਸੁੰਦਰ।
ਪੈਂਦੇ ਚਿਲਕਾਰ ਨੇ ਤ੍ਰਿਪੁਰਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਓ ਮੁਖੜੇ ਦਾ ਨੂਰ ਲਿਸ਼ਕਾਰੇ ਮਾਰਦਾ, ਲਿਸ਼ਕਾਰੇ ਮਾਰਦਾ, ਦੇਖਦੇ ਹੀ ਦੁੱਖ ਟੁੱਟ ਜੇ ਬਿਮਾਰ ਦਾ, ਦੇਖਦੇ ਹੀ ਦੁੱਖ ਟੁੱਟ ਜੇ ਬਿਮਾਰ ਦਾ।
ਦਰਸ ਕਰਨ ਟੋਲੇ ਨਾਰ ਨਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।
ਓ ਪੱਖੋਂ ਕੇ ਤੋਂ ਨਾਨਾ ਨਾਨੀ ਚੱਲ ਆਏ ਨੇ ਹੋ। ਪੱਖੋਂ ਕੇ ਤੋਂ ਨਾਨਾ ਨਾਨੀ ਚੱਲ ਆਏ ਨੇ, ਕਹਿੰਦੇ ਚੱਲ ਆਏ ਨੇ, ਤਲਵੰਡੀ ਵਿੱਚ ਜਸ਼ਨ ਮਨਾਏ ਨੇ, ਤਲਵੰਡੀ ਵਿੱਚ ਜਸ਼ਨ ਮਨਾਏ ਨੇ।
ਲੱਖਾਂ ਤੇ ਕਮਲ ਪਿਆਸੇ ਨੇ ਦੀਦਾਰ ਦੇ,
ਪਿਆਸੇ ਨੇ ਦੀਦਾਰ ਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ, ਭਾਦੋਂ ਨੌਮੀ ਸ਼ਿਵ ਅਵਤਾਰ ਧਾਰਦੇ।